ਤੇ ਮੈਂ ਜਿਹੜੀ ਇਹ ਵੀਡੀਓ ਬਣਾ ਰਿਹਾ ਕਿ ਕਿਹੜੇ ਕਿਹੜੇ ਪਲੇਟਫਾਰਮਾਂ ਤੋਂ ਜਿਹੜੇ ਆ ਆਪਾਂ ਪੈਸੇ ਕਮਾ ਸਕਦੇ ਹਾਂ, ਵੀ ਆਹ ਸੋਸ਼ਲ ਮੀਡੀਆ ਲੋਕੀ ਚਲਾਉਂਦੇ ਆ, ਵੀ ਇਹ ਪੈਸੇ ਕਿਹੜੇ ਕਿਹੜੇ ਤੋਂ ਆਉਂਦੇ ਨੇ। ਚੰਗੀਆਂ ਚੀਜ਼ਾਂ ਅਸੀਂ ਜੇ ਨਹੀਂ ਪਾਵਾਂਗੇ ਤਾਂ ਮਾੜੀਆਂ ਚੀਜ਼ਾਂ ਮੱਲੋ ਮੱਲੀ ਮੂਹਰੇ ਆਉਣੀਆਂ ਨੇ। ਸਾਡੇ ਲੋਕ ਕਹਿੰਦੇ ਆ ਵੀ ਇਹ ਸੋਸ਼ਲ ਮੀਡੀਆ 'ਤੇ ਮਾੜੀਆਂ ਚੀਜ਼ਾਂ ਨੇ, ਮਾੜੀਆਂ ਵੀਡੀਓ ਪਾਉਂਦੇ, ਮਾੜਾ ਕੰਟੈਂਟ ਪਾਉਂਦੇ ਆ। ਚੰਗੇ ਪਾਉਣ ਵਾਲੇ ਨੂੰ ਤੁਸੀਂ ਸਪੋਰਟ ਨਹੀਂ ਕਰਦੇ ਆ, ਚੰਗਾ ਪਾਉਣ ਵਾਲੇ ਨੂੰ ਸਪੋਰਟ ਕਰੋ, ਮਾੜੀਆਂ ਆਪੇ ਦਬ ਜਾਣੀਆਂ। ਤਾਂ ਫੇਸਬੁੱਕ ਦੇ ਉੱਤੇ ਵੀ ਬਹੁਤ ਸਾਡੇ ਮਿੱਤਰ ਸੱਜਣ ਨੇ ਜਿਹੜੇ, ਉਹ ਮੈਂ ਦੇਖਦਾ ਹੁੰਦਾ ਕਿ ਸਾਰਾ ਦਿਨ ਲੋਕਾਂ ਨਾਲ ਗੁੱਥਮ ਗੁੱਥੀ ਹੋਏ ਰਹਿੰਦੇ ਆ, ਕਦੇ ਇਹਦੇ ਕਮੈਂਟਾਂ 'ਚ ਹੋ ਗਏ, ਕਦੇ ਉਹਦੇ ਕਮੈਂਟਾਂ 'ਚ ਹੋ ਗਏ, ਕਦੇ ਪੋਸਟਾਂ 'ਤੇ ਹੋ ਗਏ, ਕਦੇ ਵੀਡੀਓ 'ਚ ਹੋ ਗਏ, ਕਦੇ ਰੀਲਾਂ 'ਤੇ ਹੋ ਗਏ। ਉਹ ਸਾਰਾ ਦਿਨ ਲੋਕਾਂ ਨਾਲ ਬਹਿਸੀ ਜਾਂਦੇ ਆ, ਸਾਰਾ ਸਾਰਾ ਦਿਨ ਕਮੈਂਟ ਵੀ ਪਾਈ ਜਾਂਦੇ ਆ, ਸਾਰਾ ਸਾਰਾ ਦਿਨ ਵੀਡੀਓ ਵੀ ਅਪਲੋਡ ਕਰੀ ਜਾਂਦੇ ਆ, ਪਰ ਉਹਨਾਂ ਦੇ ਵਿਊ ਵੀ ਜਿਹੜੇ ਆ ਮਿਲੀਅਨਸ 'ਚ ਜਾਂਦੇ ਨੇ, ਲੱਖਾਂ 'ਚ ਜਾਂਦੇ ਨੇ। ਪਰ ਬਾਅਦ ਵਿੱਚ ਜਾ ਕੇ ਜਦ ਕਦੇ ਉਹਨਾਂ ਦੀ ਪ੍ਰੋਫਾਈਲ ਦੇਖੀ ਦੀ ਆ ਤਾਂ ਉਹਨਾਂ ਬੰਦਿਆਂ ਨੇ ਆਪਣੀ ਮੋਨੀਟਾਈਜੇਸ਼ਨ ਔਨ ਨਹੀਂ ਕੀਤੀ ਹੁੰਦੀ ਅਤੇ ਉਹ ਕਮਾ ਕੁਛ ਨਹੀਂ ਰਹੇ ਹੁੰਦੇ ਆ। ਜਿਹੜੀ ਚੀਜ਼ ਤੁਹਾਡੇ ਕੋਲ ਹੈਗੀ ਆ ਬਾਈ, ਉਹਦੇ ਬਾਰੇ ਜਾਣਕਾਰੀ ਦਿਓ ਤੁਸੀਂ ਯਾਰ। ਜ਼ਰੂਰੀ ਥੋੜ੍ਹਾ ਨਾ ਤੁਸੀਂ ਵੀ ਆਹ ਘਰਾਂ ਦੇ ਦਿਖਾਣੇ ਆ, ਆਪਣੀ ਜਨਾਨੀਆਂ ਹੀ ਦਿਖਾਣੀਆਂ ਨੇ, ਠੀਕ ਹੈ ਨਾ? ਤਾਂ ਮੇਨ ਚੀਜ਼ ਆਹ ਹੈ ਕਿ ਕੰਟੈਂਟ ਆਹ ਨਹੀਂ ਹੁੰਦਾ ਕਿ ਤੁਸੀਂ ਆਪਣੇ ਘਰਾਂ ਦੇ ਹੀ ਬਣਾਉਣੇ ਆ, ਠੀਕ ਹੈ ਨਾ, ਆਪਣੇ ਬੈੱਡਰੂਮਾਂ 'ਚ ਕੈਮਰੇ ਲੈ ਕੇ ਵੜੇ ਰਹਿਣਾ। ਕੰਟੈਂਟ ਆਹ ਹੈ ਵੀ ਤੁਹਾਡੇ ਕੋਲ ਜੋ ਕਲਾ ਹੈਗੀ ਆ, ਜੋ ਤੁਹਾਡੇ 'ਚ ਗੁਣ ਹੈ, ਤੁਸੀਂ ਉਹ ਲੋਕਾਂ ਨੂੰ ਦੱਸੋ। ਤਾਂ YouTube ਇੱਕ ਇਹੋ ਜਿਹਾ ਪਲੇਟਫਾਰਮ ਆ ਬਾਈ ਜਿੱਥੇ ਤੁਹਾਡੇ ਕੋਲ ਜੇ ਕੋਈ ਕੰਟੈਂਟ ਹੈਗਾ, ਤੁਸੀਂ ਕੋਈ ਡਰਾਈਵਰ ਹੋ, ਗੱਡੀਆਂ ਬਾਰੇ ਜਾਣਕਾਰੀ ਰੱਖਦੇ ਹੋ, ਤਾਂ ਗੱਡੀਆਂ ਬਾਰੇ ਜਾਣਕਾਰੀ ਜਿਹੜੀ ਹੈ ਉਹ ਤੁਸੀਂ ਵੀਡੀਓ ਬਣਾ ਕੇ YouTube ਦੇ ਉੱਤੇ ਚਾੜੋ। ਤਾਂ ਜਿਹੜੇ ਮੇਨ ਨੇ ਚਾਰ, ਠੀਕ ਹੈ ਨਾ, ਜਿਹਨਾਂ ਤੋਂ ਜਿਹੜੇ ਆ ਸਾਨੂੰ ਪੈਸੇ ਆਉਂਦੇ ਆ ਐਡ ਦੇ। ਸਭ ਤੋਂ ਪਹਿਲਾ ਹੈਗਾ, ਸਾਰੀ ਗੇਮ ਪੈਸੇ ਦੀ ਹੈ। ਜੇ ਤੁਸੀਂ ਕਹੋਗੇ ਪੈਸਾ ਨਹੀਂ ਜ਼ਰੂਰੀ ਤਾਂ ਇਹ ਭੁਲੇਖਾ ਕੱਢ ਦਿਓ ਯਾਰ। ਅਸੀਂ ਇਹ ਲਾਈਨ 'ਚ ਆ, ਸਾਨੂੰ ਪਤਾ ਹੈ। ਵੱਡੇ ਤੋਂ ਵੱਡਾ ਜਿਹੜਾ ਗਿਆਨੀ ਇਹ ਗੱਲ ਦੱਸ ਦਿੰਦਾ ਹੁੰਦਾ ਹੈ ਕਿ ਪੈਸਾ ਕੁਛ ਨਹੀਂ ਹੈ, ਪੈਸਾ ਮੋਹ ਮਾਇਆ ਇੱਦਾਂ ਦੀ ਹੈ। ਉਹਨਾਂ ਨਾਲ ਜੇ ਅਸੀਂ ਕਦੇ ਕਹੀਏ ਨਾ ਕਿ ਬਾਈ ਤੁਹਾਡੇ ਨਾਲ ਗੱਲਬਾਤ ਰਿਕਾਰਡ ਕਰਨੀ ਹੈ, ਉਹ ਲੱਖ ਲੱਖ, 2-2 ਲੱਖ ਰੁਪਇਆ, ਕਦੇ 50-50 ਹਜ਼ਾਰ, 60-60 ਹਜ਼ਾਰ ਤਾਂ ਆਰਾਮ ਨਾਲ ਮੰਗ ਲੈਂਦੇ ਕਿ ਇੰਨੇ ਪੈਸੇ ਲੈਣਗੇ ਆਪਾਂ। ਆਪਾਂ ਹਰ ਚੀਜ਼ ਦੇ ਮਾੜੇ ਪੱਖ ਜਿਹੜੇ ਆ ਲੋਕਾਂ ਸਾਹਮਣੇ ਰੱਖਦੇ ਰਹਿੰਦੇ ਆ, ਪਰ ਚੰਗਾ ਪੱਖ ਕਦੇ ਨਹੀਂ ਰੱਖਦੇ ਆਪਾਂ, ਠੀਕ ਹੈ ਨਾ? ਸੋਸ਼ਲ ਮੀਡੀਆ ਹੈ, ਠੀਕ ਹੈ, ਇਹਦੇ ਨੁਕਸਾਨ ਬਹੁਤ ਜ਼ਿਆਦਾ ਨੇ, ਬਹੁਤ ਜ਼ਿਆਦਾ ਹੋਣਗੇ, ਹੈ ਵੀ ਹੈਗੇ ਨੇ, ਪਰ ਫਾਇਦੇ ਵੀ ਤਾਂ ਹੈ ਨੇ ਯਾਰ ਇਹਦੇ, ਉਹ ਆਪਾਂ ਦੇਖਦੇ ਨਹੀਂ ਹੈਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਬੜੇ ਦਿਨਾਂ ਦੇ ਜਿਹੜੇ ਆ ਮੈਸੇਜ ਆਈ ਜਾਂਦੇ ਸੀਗੇ ਕਿ ਬਾਈ ਯਾਰ ਆਪਾਂ ਨਾ ਸੋਸ਼ਲ ਮੀਡੀਆ ਦੇ ਉੱਤੇ ਕੰਮ ਕਰਦੇ ਹਾਂ ਅਤੇ ਸਾਨੂੰ ਪੈਸੇ ਨਹੀਂ ਬਣਦੇ, ਕਿਹੜੇ ਪਲੇਟਫਾਰਮ 'ਤੇ ਆਪਾਂ ਕੰਮ ਕਰੀਏ, ਵੀ ਕਿਹੜੇ ਪਲੇਟਫਾਰਮ ਤੋਂ ਜ਼ਿਆਦਾ ਪੈਸੇ ਬਣਦੇ ਆ, ਕਿਹੜੇ ਤੋਂ ਘੱਟ ਬਣਦੇ ਆ। ਮੈਂ ਇੱਕ ਆਹ ਛੋਟੀ ਜਿਹੀ ਵੀਡੀਓ ਬਣਾ ਕੇ ਜਿਹੜਾ ਹੈ ਉਹ ਆਪਣੇ ਸਾਰੇ ਮਿੱਤਰਾਂ ਸੱਜਣਾਂ ਨੂੰ ਜਾਣਕਾਰੀ ਦੇਣਾ ਚਾਹੁੰਦਾ ਕਿ ਕਿਹੜੇ ਕਿਹੜੇ ਪਲੇਟਫਾਰਮ ਤੋਂ ਪੈਸੇ ਬਣਦੇ ਆ, ਕਿਹੜੇ ਕਿਹੜੇ ਤੋਂ ਨਹੀਂ ਬਣਦੇ ਆ। ਆਪਾਂ ਸਾਰੇ ਘਰੇ ਬੈਠੇ ਸੋਸ਼ਲ ਮੀਡੀਆ ਚਲਾਉਂਦੇ ਆ, ਠੀਕ ਹੈ ਨਾ? ਹਰ ਬੰਦਾ ਇੰਸਟਾਗ੍ਰਾਮ ਚਲਾਉਂਦਾ, ਹਰ ਬੰਦਾ ਜਿਹੜਾ YouTube ਚਲਾਉਂਦਾ, ਫੇਸਬੁੱਕ ਚਲਾਉਂਦਾ, ਸਨੈਪਚੈਟ ਚਲਾਉਂਦਾ। ਅਤੇ ਹੁੰਦਾ ਕਿਆ ਹੈ ਕਿ ਲੋਕੀ ਇਹਨੂੰ ਦੇਖੀ ਵੀ ਜਾਂਦੇ ਆ ਅਤੇ ਭੰਡੀ ਵੀ ਜਾਂਦੇ ਆ।
Instagram ਸਾਰਾ ਦਿਨ ਰੀਲਾਂ ਆਪਾਂ ਜਿਹੜੀਆਂ ਉੱਪਰ ਥੱਲੇ ਕਰੀ ਜਾਂਦੇ ਹਾਂ ਅਤੇ ਮੁੜ ਕੇ ਜਦੋਂ ਉਹਨੂੰ ਬੰਦ ਕਰਦੇ ਆ ਤਾਂ ਉਹਨੂੰ ਭੰਡਦੇ ਹਾਂ। YouTube ਤੋਂ ਸਾਰਾ ਦਿਨ ਆਪਾਂ ਦੇਖੀ ਜਾਣਾ, ਚੱਲ ਜੋ ਸਾਡਾ ਦਿਲ ਕਰਦਾ ਚੰਗਾ ਚੀਜ਼ਾਂ ਦੇਖਣੀਆਂ ਚੰਗੀਆਂ ਚੀਜ਼ਾਂ ਆ ਜਾਂਦੀਆਂ, ਮਾੜੀਆਂ ਦੇਖਣੀਆਂ ਮਾੜੀਆਂ ਆ ਜਾਂਦੀਆਂ। ਤਾਂ ਮੁੜ ਕੇ ਬਾਅਦ ਵਿੱਚ ਜਦੋਂ ਬੰਦ ਕਰਦੇ ਤਾਂ ਉਹਨੂੰ ਵੀ ਭੰਡ ਦਿੰਦੇ ਆ ਕਿ ਯਾਰ ਇਹ ਤਾਂ ਮਤਲਬ ਕਿ ਕੋਈ ਹੈ ਨਹੀਂ ਕੋਈ ਕੰਮ ਦੀ ਚੀਜ਼। Facebook ਦੇ ਨਾਲ ਵੀ ਆਹੀ ਹੁੰਦਾ ਹੈ। ਪਰ ਇੱਕ ਚੀਜ਼ ਸੋਚ ਕੇ ਦੇਖੋ, ਜੇ ਅੱਜ ਦੇ ਜ਼ਮਾਨੇ 'ਚ ਤੁਹਾਡੇ ਕੋਲ Facebook ਨਾ ਹੁੰਦੀ, Instagram ਨਾ ਹੁੰਦੀ, YouTube ਨਾ ਹੁੰਦੀ, ਜਿੰਨੇ ਐਡਵਾਂਸ ਅਸੀਂ ਹੋਏ ਫਿਰਦੇ ਹਾਂ ਜਾਂ ਜਿੰਨੀਆਂ ਜਾਣਕਾਰੀਆਂ ਮਿੰਟ 'ਚ ਸਾਡੇ ਕੋਲ ਇੱਧਰੋਂ ਉੱਧਰੋਂ ਸਾਂਝੀਆਂ ਹੋ ਜਾਂਦੀਆਂ, ਤਾਂ ਉਹ ਕਿੱਦਾਂ ਹੋਣੀਆਂ ਸੀ? ਆਪਾਂ ਹਰ ਚੀਜ਼ ਦੇ ਮਾੜੇ ਪੱਖ ਜਿਹੜੇ ਆ ਲੋਕਾਂ ਸਾਹਮਣੇ ਰੱਖਦੇ ਰਹਿੰਦੇ ਆ, ਪਰ ਚੰਗਾ ਪੱਖ ਕਦੇ ਨਹੀਂ ਰੱਖਦੇ ਆਪਾਂ, ਠੀਕ ਹੈ ਨਾ। Social Media ਹੈ, ਠੀਕ ਹੈ, ਇਹਦੇ ਨੁਕਸਾਨ ਬਹੁਤ ਜ਼ਿਆਦਾ ਨੇ, ਬਹੁਤ ਜ਼ਿਆਦਾ ਹੋਣਗੇ, ਹੈ ਵੀ ਹੈਗੇ ਨੇ, ਪਰ ਫਾਇਦੇ ਵੀ ਤਾਂ ਹੈ ਨੇ ਯਾਰ ਇਹਦੇ, ਉਹ ਆਪਾਂ ਦੇਖਦੇ ਨਹੀਂ ਹੈਗੇ। ਪਰ ਸਾਡਾ ਇੱਕ ਮਾਨਸਿਕਤਾ ਯਾਰ ਇਹੋ ਜਿਹੀ ਹੈ ਇੱਕ ਇਨਸਾਨ ਦੀ ਕਿ ਆਪਾਂ ਹਮੇਸ਼ਾ ਜਿਹੜੇ ਆ ਨੈਗੇਟਿਵ ਚੀਜ਼ਾਂ ਨੂੰ ਅੱਗੇ ਰੱਖਦੇ ਹਾਂ, ਪੋਜ਼ੀਟਿਵ ਚੀਜ਼ਾਂ ਨਹੀਂ ਰੱਖਦੇ ਹਾਂ। ਹੁਣ ਸੋਚ ਕੇ ਦੇਖੋ, ਜੇ ਅੱਜ ਦੇ ਟਾਈਮ ਦੇ ਉੱਤੇ ਸਾਡੇ ਘਰਾਂ ਦੇ ਵਿੱਚ ਸਵੇਰੇ ਸ਼ਾਮ ਗੁਰਬਾਣੀ ਹਰਿਮੰਦਰ ਸਾਹਿਬ ਤੋਂ ਲਾਈਵ ਚੱਲਦੀ ਹੈ, ਕਦੇ ਪਟਨਾ ਸਾਹਿਬ ਤੋਂ ਚੱਲਦੀ ਹੈ, ਹਜ਼ੂਰ ਸਾਹਿਬ ਤੋਂ ਲਾਈਵ ਚੱਲਦੀ ਹੈ ਜਾਂ ਅਨੰਦਪੁਰ ਸਾਹਿਬ, ਕਿਤੋਂ ਵੀ ਤੁਸੀਂ ਲਾ ਲਓ, ਤਾਂ ਉਹ Social Media ਦੇ ਥਰੂ ਹੀ ਹੈ। ਤੁਸੀਂ ਘਰੇ ਬੈਠੇ ਜਿੱਥੇ ਮਰਜ਼ੀ ਹੋ, ਜਦੋਂ ਮਰਜ਼ੀ ਹੋ, ਤੁਸੀਂ ਕੋਈ ਖਬਰ ਸੁਣਨੀ ਹੈ ਤਾਂ ਉਹਦੇ ਬਾਰੇ ਤੁਸੀਂ ਜਾਣਕਾਰੀ ਲੈ ਸਕਦੇ ਹੋ। ਕੋਈ ਕਿਸੇ ਚੀਜ਼ ਬਾਰੇ ਜਾਣਕਾਰੀ ਚਾਹੀਦੀ ਤੁਸੀਂ Social Media ਤੋਂ YouTube 'ਤੇ ਸਰਚ ਕਰ ਲਓ, Google 'ਤੇ ਕਰ ਲਓ, Facebook 'ਤੇ ਕਰ ਲਓ, ਤੁਹਾਨੂੰ ਮਿਲ ਜਾਣੀ ਹੈ। ਪਰ ਆਪਾਂ ਹਮੇਸ਼ਾ ਇਹਦੇ ਜਿਹੜੀਆਂ ਨੈਗੇਟਿਵ ਚੀਜ਼ਾਂ ਅੱਗੇ ਰੱਖੀਆਂ ਨੇ। ਅਤੇ ਮੈਂ ਜਿਹੜੀ ਵੀਡੀਓ ਬਣਾ ਰਿਹਾ ਕਿ ਕਿਹੜੇ ਕਿਹੜੇ ਪਲੇਟਫਾਰਮਾਂ ਤੋਂ ਜਿਹੜੇ ਆ ਆਪਾਂ ਪੈਸੇ ਕਮਾ ਸਕਦੇ ਹਾਂ, ਵੀ ਆਹ Social Media ਲੋਕ ਚਲਾਉਂਦੇ ਆ, ਵੀ ਇਹ ਪੈਸੇ ਕਿਹੜੇ ਕਿਹੜੇ ਤੋਂ ਆਉਂਦੇ ਨੇ। ਤਾਂ ਜਿਹੜੇ ਮੇਨ ਨੇ ਚਾਰ, ਠੀਕ ਹੈ ਨਾ, ਜਿਹਨਾਂ ਤੋਂ ਜਿਹੜੇ ਆ ਸਾਨੂੰ ਪੈਸੇ ਆਉਂਦੇ ਆ ਐਡ ਦੇ। ਸਭ ਤੋਂ ਪਹਿਲਾ ਹੈਗਾ ਏ YouTube, ਠੀਕ ਹੈ ਨਾ। YouTube ਤੋਂ ਜਿਹੜੇ ਆ ਆਪਾਂ ਸਭ ਤੋਂ ਵੱਧ ਪੈਸੇ ਕਮਾਉਂਦੇ ਇਸ ਟਾਈਮ ਦੇ ਉੱਤੇ। ਜਿੰਨੇ ਵੀ ਲਾ ਲਓ ਵੀ ਅਗਰ ਕੋਈ ਪੈਸਾ ਕਮਾ ਰਿਹਾ ਹੈ ਤਾਂ ਸਭ ਤੋਂ ਵੱਧ ਪੈਸਾ ਜਿਹੜੀ ਦੇ ਰਹੀ ਹੈ ਉਹ YouTube ਦੇ ਰਹੀ ਹੈ। YouTube ਤੋਂ ਵੱਧ ਪੈਸਾ ਨਹੀਂ ਦੇ ਰਿਹਾ ਕੋਈ। ਬਹੁਤ ਕਹਿੰਦੇ Facebook ਵੱਧ ਦਿੰਦੀ ਹੈ, ਪਰ Facebook ਦਿੰਦੀ ਹੈ ਪਰ YouTube ਜਿੰਨਾ ਨਹੀਂ ਦਿੰਦੀ ਹੈਗੀ। YouTube ਸਭ ਤੋਂ ਵੱਧ ਪੈਸਾ ਦਿੰਦੀ ਹੈ, ਠੀਕ ਹੈ ਨਾ। ਅਤੇ YouTube ਦੇ ਉੱਤੇ ਜਿਹੜਾ ਕੰਟੈਂਟ ਹੈ ਉਹ ਤੁਸੀਂ ਬਣਾ ਸਕਦੇ ਹੈ। ਜ਼ਰੂਰੀ ਨਹੀਂ ਯਾਰ ਸਾਡੇ ਲੋਕਾਂ 'ਚ ਇੱਕ ਮਾੜੀ ਚੱਲੀ ਵੀ ਕਿ ਜੇ ਕੋਈ ਬਲੋਗਰ ਹੈ ਤਾਂ ਉਹ ਮਾੜਾ ਹੀ ਆਊਗਾ। ਚੰਗੇ ਬਲੋਗਰ ਕਿੰਨੇ ਨੇ ਯਾਰ? ਆਹ ਘੁੱਦਾ ਸਿੰਘ ਦੇਖੋ ਤੁਸੀਂ, ਮੁੰਡਾ ਸਾਈਕਲ ਦੇ ਉੱਤੇ ਕਿੰਨੀ ਦੁਨੀਆ ਉਹਨੇ ਕਵਰ ਕੀਤੀ ਹੈ। ਜੇ ਉਹ YouTube ਨਾ ਹੁੰਦੀ, ਨਾ ਸਾਨੂੰ ਘਰੇ ਬੈਠੇ ਦਿਖਾਉਂਦਾ, ਆਪਾਂ ਕਿੱਥੇ ਦੇਖਣਾ ਸੀ? ਉਹ ਵੀ ਤਾਂ ਇੱਕ ਬਲੋਗਰ ਹੀ ਹੈ। ਹਾਂ ਠੀਕ ਆ, ਆਹ ਨਵਿਆਂ ਨੇ ਜਿਹੜੇ ਆਹ ਜੋੜੀਆਂ ਬਣਾ ਬਣਾ ਕੇ ਘਰਾਂ ਦੇ ਲੱਗ ਪਏ ਬਲੋਗ ਬਣਾਉਣ, ਉਹ ਠੀਕ ਹੈ ਗਲਤ ਚੀਜ਼ਾਂ ਨੇ, ਪਰ ਚੰਗੇ ਬਲੋਗਰ ਕਿੰਨੇ ਨੇ? ਟਰੈਵਲ ਬਲੋਗਰ ਨੇ, ਕੋਈ ਫੂਡ ਬਲੋਗਰ ਹੈ, ਕੋਈ ਜਿਹੜਾ ਘਰੇ ਬੈਠੇ ਤੁਹਾਨੂੰ ਖਾਣਾ ਬਣਾਉਣਾ ਸਿਖਾਉਂਦੇ ਆ, ਕੋਈ ਕੰਮ ਕਰਨਾ ਸਿਖਾਉਂਦੇ ਆ, ਉਹ ਵੀ ਤਾਂ ਬਲੋਗਰ ਹੀ ਨੇ। ਫਿਰ ਪੋਡਕਾਸਟਾਂ ਨੂੰ ਮੇਰੇ ਵਰਗਿਆਂ ਨੇ ਹੀ ਮਤਲਬ ਕਿ ਇੰਨਾ ਵਿਗਾੜ ਦਿੱਤਾ ਕਿ ਅਸੀਂ ਊਟ ਪਟਾਂਗ ਕੋਈ ਚੱਜ ਦਾ ਬੰਦਾ ਨਹੀਂ ਲਿਆਂਦਾ। ਹਰ ਜਿਹੜਾ ਦੇਖਿਆ ਵੀ ਸਭ ਤੋਂ ਘਟੀਆ ਤੋਂ ਘਟੀਆ ਬੰਦਾ ਲਿਆ ਕੇ ਮੂਹਰੇ ਲਿਆ ਕੇ ਬਿਠਾਇਆ, ਜਿਹਦੀ ਕੋਈ ਸਮਾਜ ਨੂੰ ਦੇਣ ਨਹੀਂ ਹੈ, ਅਤੇ ਉਹਦੇ ਕਰਕੇ ਪੋਡਕਾਸਟਾਂ ਵਾਲੇ ਬਦਨਾਮ ਹੋ ਗਏ। ਪਰ ਸੋਚ ਕੇ ਦੇਖੋ ਕਿੰਨੇ ਪੋਡਕਾਸਟਾਂ 'ਚ ਵਿੱਚ ਜਿਹੜੇ ਆ ਉਹ ਲਾ ਲਓ ਚੰਗੇ ਬੰਦੇ ਆਏ ਨੇ, ਜਿਹਨਾਂ ਦੇ ਚੰਗੇ ਬੰਦੇ ਨੇ ਗੱਲਾਂ ਅੱਗੇ ਦੁਨੀਆ ਤੱਕ ਗਈਆਂ ਨੇ, ਉਹ ਸ਼ਾਇਦ ਰਹਿੰਦੀ ਦੁਨੀਆ ਤੱਕ ਉੱਥੇ ਰਿਕਾਰਡ ਰਹਿਣਗੀਆਂ।
ਤਾਂ YouTube ਇੱਕ ਇਹੋ ਜਿਹਾ ਪਲੇਟਫਾਰਮ ਆ ਬਾਈ, ਜਿੱਥੇ ਤੁਹਾਡੇ ਕੋਲ ਜੇ ਕੋਈ ਕੰਟੈਂਟ ਹੈਗਾ, ਤੁਸੀਂ ਕੋਈ ਡਰਾਈਵਰ ਹੋ, ਗੱਡੀਆਂ ਬਾਰੇ ਜਾਣਕਾਰੀ ਰੱਖਦੇ ਹੋ, ਤਾਂ ਗੱਡੀਆਂ ਬਾਰੇ ਜਾਣਕਾਰੀ ਜਿਹੜੀ ਹੈ ਉਹ ਤੁਸੀਂ ਵੀਡੀਓ ਬਣਾ ਕੇ YouTube ਦੇ ਉੱਤੇ ਚਾੜੋ, ਠੀਕ ਹੈ ਨਾ। ਪਹਿਲੀ ਗੱਲ ਤਾਂ ਦੁਨੀਆ ਤੱਕ ਜਾਣਕਾਰੀ ਜਾਂਦੀ ਹੈ, ਦੂਜੀ ਗੱਲ ਹੈ ਜੇ ਤੁਹਾਡਾ ਮੋਨੀਟਾਈਜ਼ ਹੁੰਦਾ ਹੈ, ਤੁਸੀਂ ਉੱਥੋਂ ਜਿਹੜੇ ਆ ਚਾਰ ਪੈਸੇ ਵੀ ਕਮਾਉਂਦੇ ਹੋ। ਸਾਰੀ ਗੇਮ ਪੈਸੇ ਦੀ ਹੈ। ਜੇ ਤੁਸੀਂ ਕਹੋਗੇ ਪੈਸਾ ਨਹੀਂ ਜ਼ਰੂਰੀ, ਤਾਂ ਇਹ ਭੁਲੇਖਾ ਕੱਢ ਦਿਓ ਯਾਰ। ਅਸੀਂ ਇਹ ਲਾਈਨ 'ਚ ਆ, ਸਾਨੂੰ ਪਤਾ ਹੈ, ਵੱਡੇ ਤੋਂ ਵੱਡਾ ਜਿਹੜਾ ਗਿਆਨੀ ਇਹ ਗੱਲ ਦੱਸ ਦਿੰਦਾ ਹੁੰਦਾ ਹੈ ਕਿ ਪੈਸਾ ਕੁਛ ਨਹੀਂ ਹੈ, ਪੈਸਾ ਮੋਹ ਮਾਇਆ ਇੱਦਾਂ ਦੀ ਹੈ। ਉਹਨਾਂ ਨਾਲ ਜੇ ਅਸੀਂ ਕਦੇ ਕਹੀਏ ਨਾ ਕਿ ਬਾਈ ਤੁਹਾਡੇ ਨਾਲ ਗੱਲਬਾਤ ਰਿਕਾਰਡ ਕਰਨੀ ਹੈ, ਉਹ ਲੱਖ ਲੱਖ, 2-2 ਲੱਖ ਰੁਪਇਆ, ਕਦੇ 50-50 ਹਜ਼ਾਰ, 60-60 ਹਜ਼ਾਰ ਤਾਂ ਆਰਾਮ ਨਾਲ ਮੰਗ ਲੈਂਦੇ ਕਿ ਇੰਨੇ ਪੈਸੇ ਲੈਣਗੇ ਆਪਾਂ। ਇਹ ਤੁਸੀਂ ਭੁਲੇਖਾ ਕੱਢ ਦਿਓ ਕਿ ਪੈਸੇ ਦੇ ਬਿਨਾਂ ਕੁਛ ਹੈਗਾ। ਜੇ ਕਿਰਤ ਕਰਨੀ ਹੈ, ਮਿਹਨਤ ਕਰਨਾ ਹੈ, ਮਹਾਰਾਜ ਨੇ ਕਿਹਾ ਵਾ, ਤਾਂ ਤੁਸੀਂ ਪੈਸੇ ਕਮਾਉਣੇ ਵੀ ਹੈ ਬਾਈ, ਜ਼ਰੂਰੀ ਵੀ ਹੈ। ਜੇ ਕੋਈ ਕਹਿੰਦਾ ਕਿ ਪੈਸੇ ਕਾਹਨੂੰ ਕਮਾਉਣੇ ਆ, ਤਾਂ ਬਾਈ ਤੁਸੀਂ ਪੈਸੇ ਕਮਾ ਕੇ ਹੀ ਬੈਠ ਕੇ ਦੇਖ ਰਹੇ ਹੋ, ਠੀਕ ਹੈ ਨਾ। ਤਾਂ ਪੈਸੇ ਵੀ ਬਣਾਓ ਤੁਸੀਂ। ਤੁਹਾਡੇ ਕੋਲ ਕੋਈ ਤੁਸੀਂ ਇਲੈਕਟ੍ਰੀਸ਼ਨ ਹੈ ਕੋਈ, ਆਪਣੀ ਉਹਦੇ ਬਾਰੇ ਬਿਜਲੀ ਬਾਰੇ ਜਾਣਕਾਰੀ ਦਿਓ। ਕੋਈ ਹੋਰ ਵੈਲਡਿੰਗ ਲਾਈਨ ਦਾ, ਵੈਲਡਿੰਗ ਲਾਈਨ ਬਾਰੇ ਜਾਣਕਾਰੀ ਦਿਓ। ਕੋਈ ਖੇਤੀਬਾੜੀ ਦੀ ਜਾਣਕਾਰੀ ਰੱਖਦਾ, ਉਹ ਖੇਤਾਂ 'ਚ ਜਾ ਕੇ ਆਪਣੇ ਖੇਤੀਬਾੜੀ ਬਾਰੇ ਜਾਣਕਾਰੀ ਦਿਓ। ਜਿਹੜੀ ਚੀਜ਼ ਤੁਹਾਡੇ ਕੋਲ ਹੈਗੀ ਹੈ ਬਈ, ਉਹਦੇ ਬਾਰੇ ਜਾਣਕਾਰੀ ਦਿਓ ਤੁਸੀਂ ਯਾਰ। ਜ਼ਰੂਰੀ ਥੋੜ੍ਹਾ ਨਾ ਤੁਸੀਂ ਵੀ ਆਹ ਘਰਾਂ ਦੇ ਦਿਖਾਣੇ ਆ, ਆਪਣੀ ਜਨਾਨੀਆਂ ਹੀ ਦਿਖਾਣੀਆਂ ਨੇ, ਠੀਕ ਹੈ ਨਾ। ਤਾਂ ਮੇਨ ਚੀਜ਼ ਆਹ ਹੈ ਕਿ ਕੰਟੈਂਟ ਆਹ ਨਹੀਂ ਹੁੰਦਾ ਕਿ ਤੁਸੀਂ ਆਪਣੇ ਘਰਾਂ ਦੇ ਹੀ ਬਣਾਉਣੇ ਆ, ਠੀਕ ਹੈ ਨਾ, ਆਪਣੇ ਬੈੱਡਰੂਮਾਂ 'ਚ ਕੈਮਰੇ ਲੈ ਕੇ ਵੜੇ ਰਹਿਣਾ। ਕੰਟੈਂਟ ਆਹ ਹੈ ਵੀ ਤੁਹਾਡੇ ਕੋਲ ਜੋ ਕਲਾ ਹੈਗੀ ਆ, ਜੋ ਤੁਹਾਡੇ 'ਚ ਗੁਣ ਹੈ, ਤੁਸੀਂ ਉਹ ਲੋਕਾਂ ਨੂੰ ਦੱਸੋ। ਕੋਈ ਵਧੀਆ ਕਥਾ ਕਰਦਾ, ਕਥਾਵਾਚਕ ਹੈ, ਉਹਦੀ ਕਥਾ ਜਿਹੜੀ ਆ ਰਿਕਾਰਡ ਕਰਕੇ ਉਹ ਪਾਓ। ਕੋਈ ਗੁਰਬਾਣੀ ਸੰਥਿਆ ਕਰਦਾ ਹੈ, ਕੋਈ ਆਪਣਾ ਅੱਜ ਦੇ ਟਾਈਮ 'ਤੇ ਕੋਈ ਹੋਰ ਗਿਆਨ ਦੀ ਗੱਲ ਕਰਦਾ, ਕੋਈ ਇਤਿਹਾਸਕ ਸਥਾਨ ਤੁਹਾਡੇ ਲਾਗੇ ਪਾਸੇ ਉਹਦੀ ਵੀਡੀਓ ਬਣਾ ਕੇ ਪਾਓ ਯਾਰ, ਇਹ ਵੀ ਤਾਂ ਕੰਟੈਂਟ ਹੈ। ਤਾਂ ਇੱਥੋਂ ਜਿਹੜਾ YouTube 'ਤੇ ਤੁਸੀਂ ਅਪਲੋਡ ਕਰਦੇ ਹੋ, ਉਹਦੀਆਂ ਕੁਝ ਸ਼ਰਤਾਂ ਨੇ YouTube ਦੀਆਂ, ਜੋ ਤੁਸੀਂ ਪੂਰੀਆਂ ਕਰਦੇ ਹੋ, ਪੂਰੀਆਂ ਕਰਨ ਤੋਂ ਬਾਅਦ YouTube ਜਿਹੜੀ ਆ ਤੁਹਾਨੂੰ ਪੈਸੇ ਦੇਣੇ ਸ਼ੁਰੂ ਕਰਦੀ ਹੈ। ਅਤੇ ਜਿਹੜੇ ਵਧੀਆ ਜਿਹਨਾਂ ਦੇ ਚੱਲਦੇ ਆ ਬਾਈ, ਉਹ ਵਧੀਆ ਵੀ ਕਮਾਉਂਦੇ ਆ। ਬਹੁਤੇ ਲੋਕਾਂ ਦਾ ਮੈਨੂੰ ਇਹ ਸਵਾਲ ਹੁੰਦਾ ਕਿ ਬਾਈ ਕਿੰਨਾ ਕੁ ਕਮਾ ਲੈਂਦੇ ਆ। ਬਈ ਮੈਂ ਤੁਹਾਨੂੰ ਮੋਟਾ ਮੋਟਾ ਦੱਸਾਂ ਕਿ ਤੁਸੀਂ ਜਿਹਨਾਂ ਲੋਕਾਂ ਨੂੰ ਦੇਖਦੇ ਹੋ, ਜਾਂ ਕੋਈ ਬਲੋਗਰ ਲਾ ਲਓ, ਜਾਂ ਕੋਈ ਵੱਡੇ ਇਤਿਹਾਸਕਾਰ ਲਾ ਲਓ, ਜਾਂ ਜਿੱਦਾਂ ਦੇ ਤੁਸੀਂ ਦੇਖਦੇ ਹੋ, ਐਵਰੇਜ ਬਾਈ 10 ਲੱਖ ਘੱਟੋ ਘੱਟ ਵੀ ਮਹੀਨੇ ਦਾ ਕਮਾਉਂਦੇ ਆ ਐਵਰੇਜ। ਜਿਹੜੇ ਨਾਮਵਰ ਨੇ, ਜਿਨ੍ਹਾਂ ਦੇ ਚੰਗੇ ਸਬਸਕ੍ਰਾਈਬਰ ਨੇ, ਮਹੀਨੇ ਦਾ 8 ਤੋਂ 5 ਤੋਂ 10 ਦੇ ਵਿੱਚ ਲੈ ਕੇ ਚੱਲ ਪੜੋ ਵੀ 5 ਤੋਂ 10 ਦੇ ਵਿੱਚ ਜਿਹੜੇ ਆ ਉਹ ਐਵਰੇਜ ਕਮਾ ਲੈਂਦੇ ਨੇ ਮਹੀਨੇ ਦਾ। YouTube ਦੀ ਗੱਲ ਕਰ ਰਿਹਾ ਮੈਂ, ਠੀਕ ਹੈ ਨਾ। ਇਹ ਮੈਨੂੰ ਪਤਾ ਦੁਨੀਆ ਲਈ ਵੱਡੀ ਗੱਲ ਹੋਣੀ ਆ, ਪਰ ਇੰਨਾ ਕੁ ਬਈ ਕਮਾ ਲੈਂਦੇ ਨੇ, ਕੋਈ ਬੜੀ ਗੱਲ ਨਹੀਂ ਹੈਗੀ ਇਹ। ਫਿਰ ਦੂਜੇ ਨੰਬਰ 'ਤੇ ਆ ਜਾਂਦਾ ਹੈ ਬਈ Facebook। Facebook ਸਾਡੇ ਜਿਹੜੇ ਆ ਆਹ 30 ਪਲੱਸ ਨੇ, ਜਿਹੜੇ 30 ਤੋਂ ਉੱਤੇ ਉਮਰ ਵਾਲੇ ਨੇ, 30 ਤੋਂ ਲੈ ਕੇ ਜਿੰਨੇ ਵੀ ਉੱਤੇ ਵਾਲੇ ਆ, ਉਹ ਜ਼ਿਆਦਾਤਰ ਜਿਹੜੇ ਆ Facebook ਦੇ ਉੱਤੇ ਹੈ, ਕਿਉਂਕਿ Facebook ਦੇ ਉੱਤੇ ਸਭ ਤੋਂ ਪਹਿਲਾਂ ਜਾਣਕਾਰੀ ਆ ਜਾਂਦੀ ਹੈ। ਕੋਈ ਵੀ ਖਬਰ ਹੋਵੇ, ਕੁਛ ਵੀ ਹੋਵੇ, ਸਭ ਤੋਂ ਪਹਿਲਾਂ Facebook 'ਤੇ ਆ ਜਾਂਦਾ ਹੈ।
ਤਾਂ ਫੇਸਬੁੱਕ ਦੇ ਉੱਤੇ ਵੀ ਬਹੁਤ ਸਾਡੇ ਮਿੱਤਰ ਸੱਜਣ ਨੇ ਜਿਹੜੇ, ਉਹ ਮੈਂ ਦੇਖਦਾ ਹੁੰਦਾ ਕਿ ਸਾਰਾ ਦਿਨ ਲੋਕਾਂ ਨਾਲ ਗੁੱਥਮ ਗੁੱਥੀ ਹੋਏ ਰਹਿੰਦੇ ਆ, ਕਦੇ ਇਹਦੇ ਕਮੈਂਟਾਂ 'ਚ ਹੋ ਗਏ, ਕਦੇ ਉਹਦੇ ਕਮੈਂਟਾਂ 'ਚ ਹੋ ਗਏ, ਕਦੇ ਪੋਸਟਾਂ 'ਤੇ ਹੋ ਗਏ, ਕਦੇ ਵੀਡੀਓ 'ਚ ਹੋ ਗਏ, ਕਦੇ ਰੀਲਾਂ 'ਤੇ ਹੋ ਗਏ। ਉਹ ਸਾਰਾ ਦਿਨ ਲੋਕਾਂ ਨਾਲ ਬਹਿਸੀ ਜਾਂਦੇ ਆ, ਸਾਰਾ ਸਾਰਾ ਦਿਨ ਕਮੈਂਟ ਵੀ ਪਾਈ ਜਾਂਦੇ ਆ, ਸਾਰਾ ਸਾਰਾ ਦਿਨ ਵੀਡੀਓ ਵੀ ਅਪਲੋਡ ਕਰੀ ਜਾਂਦੇ ਆ, ਪਰ ਉਹਨਾਂ ਦੇ ਵਿਊ ਵੀ ਜਿਹੜੇ ਆ ਮਿਲੀਅਨਸ 'ਚ ਜਾਂਦੇ ਨੇ, ਲੱਖਾਂ 'ਚ ਜਾਂਦੇ ਨੇ। ਪਰ ਬਾਅਦ ਵਿੱਚ ਜਾ ਕੇ ਜਦ ਕਦੇ ਉਹਨਾਂ ਦੀ ਪ੍ਰੋਫਾਈਲ ਦੇਖੀ ਦੀ ਆ ਤਾਂ ਉਹਨਾਂ ਬੰਦਿਆਂ ਨੇ ਆਪਣੀ ਮੋਨੀਟਾਈਜੇਸ਼ਨ ਔਨ ਨਹੀਂ ਕੀਤੀ ਹੁੰਦੀ ਅਤੇ ਉਹ ਕਮਾ ਕੁਛ ਨਹੀਂ ਰਹੇ ਹੁੰਦੇ ਆ। ਮੈਂ ਨਹੀਂ ਕਹਿੰਦਾ ਕਿ ਤੁਸੀਂ ਜੇ ਬਈ ਤੁਹਾਡੇ ਕੋਲ ਹੋਰ ਸਾਧਨ ਹੈਗਾ ਤੁਸੀਂ ਇੱਧਰ ਕੰਮ ਕਰੋ, ਪਰ ਜੇ ਤੁਸੀਂ ਇਹਦੇ ਪਰ ਸਾਰਾ ਦਿਨ ਮੱਥਾ ਖਪਾਈ ਕਰਦੇ ਹੋ, ਸਾਰਾ ਦਿਨ ਤੁਸੀਂ ਫੇਸਬੁੱਕ ਦੇ ਉੱਤੇ ਵੀਡੀਓ ਪਾਉਂਦੇ ਹੋ, ਲਾਈਵ ਹੁੰਦੇ ਹੈ, ਤਾਂ ਕੁਛ ਵੀ ਕਰਦੇ ਆ, ਤਾਂ ਬਈ ਚਾਰ ਪੈਸੇ ਕਮਾ ਲਓ ਤਾਂ ਵੀ ਤੁਹਾਡਾ ਨੁਕਸਾਨ ਵੀ ਕੀ ਹੈ। ਮੋਨੀਟਾਈਜੇਸ਼ਨ ਦੀਆਂ ਜਿਹੜੀਆਂ ਕੁਛ ਸ਼ਰਤਾਂ ਨੇ ਉਹ ਪੂਰੀਆਂ ਕਰ ਲਓ, ਪੂਰੀਆਂ ਕਰਕੇ ਤੁਸੀਂ ਚਾਰ ਪੈਸੇ ਕਮਾਉਂਦੇ ਹੋ ਜੂਗੇ। ਪਰ ਸਾਡੇ ਲੋਕ ਜਿਹੜੇ ਆ ਉਹ ਇੰਨੀ ਸਮਝ ਨਹੀਂ ਰੱਖਦੇ। ਮਾਲਵੇ ਵਾਲੇ ਪਾਸੇ ਚੱਲ ਜਾਓ, ਪਿੰਡ ਪਿੰਡ ਦੇ ਵਿੱਚ ਚਾਹੇ ਬਲੋਗਰ ਬਣ ਗਏ ਨੇ, ਉਹਨਾਂ ਨੇ ਮਤਲਬ ਕਿ ਕਿਉਂਕਿ ਜਾਣਕਾਰ ਸੀਗੇ, ਉਹਨਾਂ ਨੇ ਇੱਕ ਦੂਜੇ ਨੂੰ ਦੱਸਿਆ। ਸਾਡੇ ਵਾਲੇ ਪਾਸੇ ਮੇਰੇ ਕਿੰਨੇ ਮਿੱਤਰ ਸੱਜਣ ਆ ਜਿਹੜੇ ਮਤਲਬ ਕਿ ਲਾ ਲਓ ਵੀ ਫੇਸਬੁੱਕ 'ਤੇ ਕੰਮ ਕਰੀ ਜਾਂਦੇ ਆ, ਪਰ ਉਹਨਾਂ ਨੂੰ ਪੈਸੇ ਨਹੀਂ ਆਉਂਦੇ ਸੀ। ਦੋਵਾਂ ਤਿੰਨਾਂ ਨੂੰ ਦੱਸਿਆ, ਉਹਨਾਂ ਨੇ ਚਲੋ ਕਮਾਉਣ ਵੀ ਲੱਗੇ ਨੇ। ਪਰ ਤੁਸੀਂ ਬਈ ਇਹ ਕੋਈ ਮਿਹਨਤ ਕਰਦਾ ਪਿਆ ਏ ਤਾਂ ਤੁਸੀਂ ਉਹਨੂੰ ਮੋਨੀਟਾਈਜੇਸ਼ਨ ਔਨ ਕਰੋ, ਪੈਸੇ ਕਮਾਓ ਬਈ, ਠੀਕ ਨਹੀਂ। ਇਹ ਸਾਰਿਆਂ ਦਾ ਖੁੱਲ੍ਹਾ ਅਖਾੜਾ ਏ, ਇੱਥੇ ਕੋਈ ਕਿਸੇ ਦੇ ਘਰ ਦਾ ਨਹੀਂ ਹੈਗਾ। ਇਹ ਅਮੈਰੀਕਾ ਤੋਂ ਪੈਸੇ ਆਉਣੇ ਆ, ਡਾਲਰ ਆਉਣੇ ਆ, ਇਹ ਕਿਸੇ ਦੇ ਘਰ ਦਾ ਨਹੀਂ ਹੈ। ਜੇ ਤੁਸੀਂ ਚੰਗਾ ਕੰਟੈਂਟ ਬਣਾਉਂਦੇ ਹੋ ਤਾਂ ਵਧੀਆ ਵੀਡੀਓ ਬਣਾ ਕੇ ਪਾਉਂਦੇ ਹੋ ਤਾਂ ਬਾਈ ਤੁਸੀਂ ਔਨ ਕਰੋ ਅਤੇ ਕਮਾਓ, ਕੋਈ ਮਾੜਾ ਨਹੀਂ ਹੈਗਾ। ਹੁਣ ਫੇਸਬੁੱਕ ਦੇ ਉੱਤੇ ਸਾਰਾ ਦਿਨ ਜੇ ਅਸੀਂ ਆਪਣੇ ਇਲਾਕੇ ਦੀ ਖਬਰ ਦੇਖਣੀ ਹੈ ਤਾਂ ਫੇਸਬੁੱਕ 'ਤੇ ਦੇਖਾਂਗੇ ਨਾ ਵੀ ਕਿਹੜੇ ਬੰਦੇ ਨੇ ਕਿਆ ਪਾਇਆ ਏ, ਠੀਕ ਹੈ ਨਾ। ਕੋਈ ਹੁਣ ਤਾਂ ਯਾਰ ਜਿੰਨੇ ਸਾਡੇ ਮਤਲਬ ਕਿ 30 ਤੋਂ ਉੱਤੇ ਉਮਰ ਵਾਲੇ ਸਾਰੇ ਫੇਸਬੁੱਕ ਦੇ ਉੱਤੇ ਹੈ, ਠੀਕ ਹੈ ਨਾ। ਕਿਸੇ ਕੋਲ ਕੋਈ ਹੁਣ ਬਜ਼ੁਰਗ ਨੇ, ਕਈਆਂ ਕੋਲ ਬਹੁਤ ਜ਼ਿਆਦਾ ਤਜਰਬੇ ਆ ਜ਼ਿੰਦਗੀ ਦੇ, ਕੋਈ ਕਿਸੇ ਨੇ ਕਿਤਾਬਾਂ ਇੰਨੀਆਂ ਪੜ੍ਹ ਲਈਆਂ, ਕਿਸੇ ਨੇ ਕੋਈ ਹੋਰ ਖੇਤੀ ਦਾ ਤਜਰਬਾ, ਕਿਸੇ ਕੋਲ ਕੋਈ ਆਹ ਟਰੈਕਟਰਾਂ ਦਾ ਤਜਰਬਾ ਹੈ, ਕੋਈ ਟਰੈਕਟਰਾਂ ਦਾ ਵਧੀਆ, ਠੀਕ ਹੈ ਨਾ, ਮਾਹਰ ਹੈ, ਕੋਈ ਆਹ ਰੋਟਾਵੀਟਰਾਂ ਦਾ ਹੋ ਗਿਆ, ਕੋਈ ਇੰਜਣਾਂ ਦਾ ਹੋ ਗਿਆ, ਕੋਈ ਵੈਲਡਿੰਗ ਦਾ ਹੋ ਗਿਆ। ਬਈ ਤੁਸੀਂ ਆਪਣੀ ਚੀਜ਼ਾਂ ਲੋਕਾਂ ਤੱਕ ਪਹੁੰਚਾਓ ਯਾਰ, ਦੱਸੋ ਕਿਆ ਪਤਾ ਤੁਹਾਡਾ ਜਿਹੜਾ ਤਜਰਬਾ ਲੈ ਕੇ ਕਿਸੇ ਨਾ ਕਿਸੇ ਦਾ ਕੰਮ ਬਣ ਜੇ, ਕੋਈ ਕੰਮ ਸਿੱਖ ਜੇ, ਕਿਸੇ ਦੇ ਕੰਮ ਆ ਜਾਣਗੀਆਂ ਗੱਲਾਂ। ਤੁਸੀਂ ਬਸ ਪਾਉਂਦੇ ਰਹੋ। ਪਰ ਸਾਡੀ ਪ੍ਰੋਬਲਮ ਕਿਆ ਹੈ ਕਿ ਬਈ ਸਾਨੂੰ ਦੱਸਿਆ ਵੀ ਆਈ ਹੈ ਵੀ ਇਹ ਮਾੜਾ ਹੈ, ਫੇਸਬੁੱਕ ਮਾੜੀ ਹੈ, ਸੋਸ਼ਲ ਮੀਡੀਆ ਸਾਰਾ ਮਾੜਾ ਹੈ। ਨਹੀਂ ਯਾਰ, ਚੰਗੀਆਂ ਚੀਜ਼ਾਂ ਅਸੀਂ ਜੇ ਨਹੀਂ ਪਾਵਾਂਗੇ ਤਾਂ ਮਾੜੀਆਂ ਚੀਜ਼ਾਂ ਮੱਲੋ ਮੱਲੀ ਮੂਹਰੇ ਆਉਣੀਆਂ ਨੇ। ਸਾਡੇ ਲੋਕ ਕਹਿੰਦੇ ਆ ਵੀ ਇਹ ਸੋਸ਼ਲ ਮੀਡੀਆ 'ਤੇ ਮਾੜੀਆਂ ਚੀਜ਼ਾਂ ਨੇ, ਮਾੜੀਆਂ ਵੀਡੀਓ ਪਾਉਂਦੇ, ਮਾੜਾ ਕੰਟੈਂਟ ਪਾਉਂਦੇ ਆ। ਚੰਗੇ ਪਾਉਣ ਵਾਲੇ ਨੂੰ ਤੁਸੀਂ ਸਪੋਰਟ ਨਹੀਂ ਕਰਦੇ, ਚੰਗਾ ਪਾਉਣ ਵਾਲੇ ਨੂੰ ਸਪੋਰਟ ਕਰੋ, ਮਾੜੀਆਂ ਆਪੇ ਦਬ ਜਾਣੀਆਂ। ਚੰਗਾ ਪਾਉਣ ਵਾਲੇ ਆਪੇ ਸ਼ਰਮੋ ਸ਼ਰਮੀ ਘਰੇ ਬੈਠ ਜਾਂਦੇ ਆ ਅਤੇ ਮਾੜੀਆਂ ਆਪੇ ਹੀ ਮੂਹਰੇ ਆਉਣੀਆਂ, ਫਿਰ ਉਹੀ ਦੇਖਣੀਆਂ ਸਾਨੂੰ ਸਾਰਾ ਦਿਨ।
ਠੀਕ ਹੈ ਨਾ? ਤਾਂ Facebook ਦੇ ਉੱਤੇ ਵੀ ਤੁਸੀਂ ਚਾਰ ਪੈਸੇ ਕਮਾ ਸਕਦੇ ਹੋ। ਵਧੀਆ ਕਮਾਉਂਦੇ ਆ ਬਈ ਜਿਹੜੇ ਕਮਾਉਂਦੇ ਆ। Facebook 'ਤੇ ਫੋਟੋ ਪਾਉਣ ਤੋਂ ਲੈ ਕੇ ਹਰ ਤਰ੍ਹਾਂ ਦੇ ਪੈਸੇ ਆਉਂਦੇ ਆ, ਸਟੋਰੀ ਤੱਕ ਦੇ ਪੈਸੇ ਦਿੰਦੀ ਹੈ Facebook। ਅਤੇ ਇਹ ਤੋਂ ਇਲਾਵਾ ਸਨੈਪਚੈਟ ਪੈਸੇ ਦਿੰਦੀ ਹੈ। ਜਿਹੜੇ ਨਵੇਂ ਮੁੰਡੇ ਕੁੜੀਆਂ ਸਨੈਪਚੈਟ ਚਲਾਉਂਦੇ ਆ, ਤਾਂ ਸਨੈਪਚੈਟ ਨੂੰ ਬਾਈ ਜੇ ਸਾਰਾ ਦਿਨ ਤੁਸੀਂ ਪਰਦਿਆਂ ਦੀਆਂ, ਕੰਧਾਂ ਦੀਆਂ, ਪੱਖਿਆਂ ਦੀਆਂ ਫੋਟੋਆਂ ਭੇਜੀ ਜਾਂਦੇ ਆ, ਤੁਸੀਂ ਇਹਨੂੰ ਮੋਨੀਟਾਈਜ਼ ਕਰੋ ਅਤੇ ਇਹਦੇ ਤੋਂ ਵੀ ਚਾਰ ਪੈਸੇ ਬਣਦੇ ਆ। ਫਿਰ ਚੌਥਾ ਟਵਿੱਟਰ ਤੋਂ ਬਣਦੇ ਆ, ਪਰ ਟਵਿੱਟਰ ਆਪਣੇ ਵਾਲਿਆਂ ਦੇ ਵੱਸ ਦਾ ਕੰਮ ਹੈ ਨਹੀਂ, ਕਿਉਂਕਿ ਉਹ ਹੋਰ ਹੀ ਗੇਮ ਆ, ਉਹ ਬੜਾ ਘਸਮਾਨ ਜਿਹਾ ਕੰਮ ਹੈ, ਪਰ ਉਹ ਸਾਡੇ ਵੱਸ ਦਾ ਹੈ ਨਹੀਂ। Instagram ਤੋਂ ਬਈ ਆ ਮੇਰੇ ਨਾ Instagram 'ਤੇ ਬੜੇ ਮੈਨੂੰ ਆਉਂਦੇ ਕਿ Instagram ਤੋਂ ਕਿੰਨੇ ਪੈਸੇ ਆਉਂਦੇ ਆ। ਬਈ Instagram ਕੋਈ ਪੈਸੇ ਨਹੀਂ ਦਿੰਦਾ। ਆਪਸ਼ਨ ਆਈ ਹੋਈ ਆ ਮੋਨੀਟਾਈਜੇਸ਼ਨ ਦੀ, ਪਰ ਅਜੇ ਤੱਕ ਹੋਈ ਨਹੀਂ ਆ, ਪਰ ਪੈਸੇ ਕੋਈ ਨਹੀਂ ਦਿੰਦਾ Instagram। ਪ੍ਰਮੋਸ਼ਨਾਂ ਦੇ ਪੈਸੇ ਜ਼ਰੂਰ ਮਿਲਦੇ ਆ। ਜੇ ਤੁਹਾਡੇ 4 ਫੋਲੋਅਰ ਆ, ਤੁਹਾਡੀ ਰੀਚ ਵੱਡੀ ਹੈਗੀ ਹੈ, ਤਾਂ ਤੁਸੀਂ ਪ੍ਰਮੋਸ਼ਨ ਦੇ ਜਿਹੜੇ ਆ ਪੇ ਕਰਦੇ ਹੋ, ਤੁਹਾਨੂੰ ਲੋਕੀ ਉਹ ਤੁਹਾਡੇ ਕੋਲ ਆਉਂਦੇ ਆ, ਉਹ ਕੋਈ ਪੈਸਾ ਨਹੀਂ ਦਿੰਦਾ ਬਈ Instagram। ਜੇ ਤੁਸੀਂ ਕਹੋਗੇ ਕਿ Instagram ਪੈਸੇ ਦਿੰਦਾ, ਉਹ ਨਹੀਂ ਦਿੰਦਾ ਬਈ। Facebook, YouTube, Snapchat, Twitter ਚਾਰ ਦਿੰਦੇ ਆ। ਤੁਸੀਂ ਜੇ ਬਈ ਆਪਣਾ ਤੁਹਾਡੇ ਕੋਲ ਕੋਈ ਕੰਟੈਂਟ ਹੈਗਾ, ਕੋਈ ਚੀਜ਼ ਹੈਗੀ ਹੈ, ਤੁਹਾਡੇ ਕੋਲ ਕੋਈ ਕਿਸੇ ਚੀਜ਼ ਦਾ ਗਿਆਨ ਹੈਗਾ, ਕੋਈ ਗੁਰਬਾਣੀ ਦਾ ਰੱਖਦਾ ਯਾਰ, ਗੁਰਬਾਣੀ ਦਾ ਪਾਓ, ਕੋਈ ਸੰਥਿਆ ਕਰਵਾਓ ਯਾਰ। ਰੋਜ਼ ਦੇ ਤੁਸੀਂ ਸੋਚ ਕੇ ਦੇਖੋ ਵੀ ਇੱਕ ਪੰਨਾ ਮਹਾਰਾਜ ਦੀ ਬਾਣੀ ਦਾ ਜਿਹੜਾ ਆਇਆ, ਤੁਸੀਂ ਸੋਚ ਕੇ ਰੱਖੋ ਵੀ ਅਸੀਂ ਵੀਡੀਓ ਬਣਾ ਕੇ ਪਾਉਣੀ ਹੈ ਜੀ ਸੰਥਿਆ ਦੀ, ਜੇ ਕੋਈ ਜਾਣਕਾਰੀ ਰੱਖਦਾ ਜਾਂ ਕੋਈ ਹੋਰ ਕਿਸੇ ਕੋਈ ਗਿਆਨ ਦੀ ਗੱਲ ਹੈ, ਕੋਈ ਆਪਣਾ ਕੋਈ ਮੰਦਿਰ ਬਾਰੇ, ਕੋਈ ਇਤਿਹਾਸ ਬਾਰੇ, ਕਿਸੇ ਵੀ ਚੀਜ਼ ਬਾਰੇ ਕੋਈ ਜਾਣਕਾਰੀ ਇਤਿਹਾਸ ਰੱਖਦਾ, ਤੁਹਾਡੇ ਲਾਗੇ ਕੋਈ ਗੁਰਦੁਆਰਾ ਸਾਹਿਬ ਹੈ, ਉਹਦਾ ਇਤਿਹਾਸ ਦੱਸ ਕੇ ਵੀਡੀਓ ਬਣਾ ਕੇ ਪਾਓ। ਬਸ ਉਹਦੇ ਵਾਸਤੇ ਹਿੰਮਤ ਚਾਹੀਦੀ ਆ ਕੈਮਰਾ ਫੇਸ ਕਰਨ ਵਾਸਤੇ, ਕਿਉਂਕਿ ਮਜ਼ਾਕ ਬੜਾ ਉਡਾਉਂਦੇ ਲੋਕੀ, ਪਹਿਲਾਂ ਪਹਿਲਾਂ ਹੱਸਦੇ ਐ, ਚੱਲਦੀਆਂ ਨਹੀਂ ਵੀਡੀਓ, ਵਿਊ ਨਹੀਂ ਆਉਂਦੇ। ਇਹ ਵਿਊਆਂ ਵਾਲੇ ਗੇਮਾਂ 'ਚ ਨਾ ਪਿਓ, ਪਰ ਜੇ ਪੈਸੇ ਕਮਾਉਣੇ ਆ, ਉਹ ਮਤਲਬ ਕਿ ਇਹਦੇ ਉੱਤੇ ਤੁਹਾਨੂੰ ਕੰਮ ਕਰਨਾ ਹੀ ਪੈਣਾ, ਵਿਊ ਆਪੇ ਆ ਜਾਣਗੇ। ਪਰ ਤੁਹਾਡੀ ਜਿਹੜੀ ਹੈ ਲਗਾਤਾਰਤਾ ਤੁਹਾਨੂੰ ਆਪੇ ਅੱਗੇ ਲੈ ਕੇ ਜਾਊਗੀ। ਅਤੇ ਬਾਕੀ ਜੇ ਕੋਈ ਹੋਰ ਵੀ ਸਵਾਲ ਹੋਇਆ, ਠੀਕ ਹੈ ਨਾ, ਵੀ ਇਹਨਾਂ ਚੀਜ਼ਾਂ ਬਾਰੇ, ਤਾਂ ਬਾਈ ਮੈਨੂੰ ਤੁਸੀਂ ਕਮੈਂਟ ਕਰ ਦਿਓ, ਤਾਂ ਕਮੈਂਟ 'ਚ ਪੁੱਛ ਲਿਓ ਬਾਈ, ਮੈਂ ਤੁਹਾਨੂੰ ਆਪਣਾ ਨੰਬਰ ਵਗੈਰਾ ਭੇਜ ਦਾਂਗਾ, ਫਿਰ ਤੁਸੀਂ ਜਿਹੜਾ ਫੋਨ ਕਰਕੇ ਜਾਣਕਾਰੀ ਜਾਂ ਮੈਂ ਕਮੈਂਟ 'ਤੇ ਤੁਹਾਨੂੰ ਜਾਣਕਾਰੀ ਦੇ ਦਾਂਗਾ। ਧੰਨਵਾਦ। ਜੇ ਤੁਹਾਨੂੰ ਹੋਰ ਕੋਈ ਅੱਗੇ ਵੀ ਮੈਂ ਤੁਹਾਨੂੰ ਲੱਗਦਾ ਕਿ ਵੀਡੀਓ ਬਣਾਵਾਂ, ਤਾਂ ਬਾਈ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਆ ਮੈਂ ਬੈਠਾ ਸੀਗਾ ਅਤੇ ਮੈਨੂੰ ਸਵਾਲ ਆਈ ਜਾਂਦਾ, ਮੈਂ ਕਿਹਾ ਚਲੋ ਵੀਡੀਓ ਬਣਾ ਕੇ ਤੁਹਾਡੇ ਤੱਕ ਜਾਣਕਾਰੀ ਸਾਂਝੀ ਕਰਦਾ। ਅਤੇ ਇਹਨੂੰ ਸ਼ੇਅਰ ਜ਼ਰੂਰ ਕਰਿਓ ਜਿਹੜੇ ਬੰਦੇ ਇਹਦੇ ਉੱਤੇ ਮਿਹਨਤ ਕਰਨਾ ਚਾਹੁੰਦੇ ਆ, ਜਿਹਨਾਂ ਕੋਲ ਕੋਈ ਗੁਣ ਹੈਗਾ ਹੈ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।